ਮੇਰਾ ਨਾਮ ਕਮਲਜੀਤ ਕੌਰ ਬਰਨਾਲਾ।
ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਅਰਵਿੰਦ ਖੰਨੇ ਨੂੰ ਲੈ ਕੇ, ਕੀ ਸਾਰਾ ਮਸਲਾ ਹੈ?
ਕਿਉਂਕਿ ਸੰਯੁਕਤ ਮੋਰਚੇ ਦਾ ਸੱਦਾ ਵੀ ਜਦੋਂ ਭਾਜਪਾ ਦੀ ਜਿਹੜੀ ਬੁੱਚੜ ਹਕੂਮਤ ਹੈ, ਜਦੋਂ ਵੀ ਇਹ ਪਿੰਡਾਂ 'ਚ ਲੋਕ ਸਭਾ ਦੀਆਂ ਵੋਟਾਂ ਮੰਗਣ ਵਾਸਤੇ ਆਊਗੀ, ਤਾਂ ਕਿਉਂਕਿ ਸਾਡੀਆਂ ਰਹਿੰਦੀਆਂ ਮੰਗਾਂ ਕੋਈ ਵੀ ਨਹੀਂ ਮੰਨੀਆਂ ਇਹਨਾਂ ਨੇ। ਲਖੀਮਪੁਰ ਖੀਰੀ ਦੇ ਸ਼ਹੀਦ ਹੁਣ ਤੱਕ ਸਾਡੇ ਵਿਚਾਰੇ ਜਿਹੜੇ ਉਹ ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਹੈਗਾ। ਇਹ ਸਾਡੀ ਮੰਗ ਹੈਗੀ ਹੈ। ਸਾਡੇ ਕਿਸਾਨ ਜਿਹੜੇ ਆਪਣੇ ਹੱਕ ਲੈਣ ਵਾਸਤੇ ਬਾਰਡਰਾਂ ਤੇ ਬੈਠੇ ਸੀ, ਉਹਨਾਂ ਨੂੰ ਕਿਵੇਂ ਇਹਨਾਂ ਨੇ ਵੱਡੇ ਵੱਡੇ ਬੈਰੀਕੇਡ ਲਾਏ ਨੇਗੇ, ਗੋਲੀਆਂ ਵਹਾਈਆਂ ਨੇ, ਸਾਡੀਆਂ ਮਾਵਾਂ ਦੀਆਂ ਗੋਦੀਆਂ ਸੁੰਨੀਆਂ ਕੀਤੀਆਂ ਨੇ, ਸਾਡੇ ਭਰਾਵਾਂ ਦੇ ਲੱਤਾਂ ਬਾਹਾਂ ਤੋੜੀਆਂ ਨੇਗੀਆਂ। ਫਿਰ ਇਹ ਭਾਜਪਾ ਦੇ ਲੀਡਰ ਕਿਵੇਂ ਸੋਚ ਸਕਦੇ ਨੇ ਕਿ ਅਸੀਂ ਪਿੰਡਾਂ 'ਚ ਆ ਜਾਂਗੇ? ਕਿਉਂਕਿ ਅਸੀਂ ਜਿਹੜੀ ਲੋਕ ਤਾਕਤ ਹੈ, ਇਕੱਠੇ ਹੋ ਕੇ ਵਿਰੋਧ ਕਰਾਂਗੇ। ਚਾਹੇ ਸਾਡਾ ਅੱਜ ਸ਼ਾਂਤਮਈ ਜਾਣੀ ਵਿਰੋਧ ਹੈਗਾ, ਅਸੀਂ ਕੀਤਾ ਵੀ ਹੈ ਤੇ ਕਰਾਂਗੇ ਵੀ। ਆਉਣ ਵਾਲੇ ਦਿਨਾਂ 'ਚ ਜਦੋਂ ਇਹ ਪਿੰਡਾਂ 'ਚ ਉਤਰੂਗਾ, ਜਦ ਤਾਂ ਪਹਿਲੀ ਵਾਰੀ ਸਾਡੇ ਬਰਨਾਲੇ 'ਚ ਆਇਆ ਹੈ ਰਵਿੰਦਰ ਖੰਨਾ, ਤੇ ਅੱਗੇ ਦੇਖੇ ਵੀ ਕੀ ਹੁੰਦਾ ਹੈ। ਕਿਉਂਕਿ ਜਦੋਂ ਸਾਡੇ ਲੋਕਾਂ ਦੇ ਜਿਹੜੇ ਸਿਰ ਮੜੇ ਹੋਏ ਕਰਜ਼ੇ ਨੇ, ਉਹ ਨਹੀਂ ਹਲੇ ਤੱਕ ਮਾਫ ਹੋਏ। ਸਾਡੇ 700 ਤੋਂ ਉੱਤੇ ਸ਼ਹੀਦ ਪਰਿਵਾਰ ਹੋ ਗਏ, ਉਹਨਾਂ ਦੇ ਪਰਿਵਾਰਾਂ ਨੂੰ ਹਲੇ ਤੱਕ ਕੁਛ।